ਕਿਉਂਕਿ ਯੈਂਗੋ ਇਹਦੀ ਚਾਬੀ ਬਹੁਤ ਗਵਾਚ ਹੁੰਦੀ, ਇਹਨੂੰ ਛੱਲਾ ਛੁੱਲਾ ਵੀ ਪਾਉਂਦੇ ਆ। ਤੇ ਆ ਵੀ ਕਿਸੇ ਨੇ ਤੋੜਤਾ ਪਤੰਦਰ ਨੇ, ਤੇ ਬੋਨਟ ਖੁੱਲ ਚੁੱਕਿਆ ਵਾ ਤੇ ਚੜਨੇ ਕੱਢਦੇ ਦੀ। ਅਸੀਂ ਆਪਾਂ ਉੱਥੇ ਮਾੜਾ ਜਿਹਾ ਕੰਮ ਸੀਗਾ ਆਪਾਂ ਨੂੰ, ਤੇ ਉੱਥੋਂ ਆਪਾਂ ਆ ਗਏ ਵਾਪਸ। ਤੇ ਸ਼ਾਹ ਹੁਣਾਂ ਦੇ ਘਰੇ ਆ ਕੇ ਦੇਖਿਆ ਤੇ ਸ਼ਾਹ ਨੇ ਪਾਇਆ ਪੂਰਾ ਖਲਾਰਾ। ਇੱਕ ਖਬੋਤਾ ਖਬੋਤਾ ਸੱਠੇ ਸੱਠੇ ਦੀ ਜਾਨ ਕੱਢਣ ਦੇ ਲਾ ਮਾੜੀ ਜੀ ਰੇਸ ਇਹਦੀ। ਹੈਲੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ ਸਵੇਰ ਦੇ ਵੱਜ ਗਿਆ ਸਾਢੇ ਅੱਠ ਦਾ ਟਾਈਮ ਹੋ ਗਿਆ ਵਾ, ਸਾਢੇ ਅੱਠ। ਮਿੱਤਰੋ ਚੋਬਰ ਆਪਣਾ ਆ ਗਿਆ ਸੀ ਨਾਲ ਉੱਠ ਕੇ, ਤੇ ਸਵੇਰੇ ਉੱਠ ਕੇ ਰੋਈ ਜਾਂਦਾ ਹੈਗਾ। ਅੱਗੇ ਰੋਂਦਾ ਤਾਂ ਨਹੀਂ ਹੁੰਦਾ ਸਵੇਰੇ ਸਵੇਰੇ, ਮੈਂ ਹੈ ਨਹੀਂ ਨਾ ਸਵੇਰੇ ਸਵੇਰੇ ਆ ਕੇ। ਮੈਂ ਕੱਲ੍ਹ ਵਾਲੀ ਰਾਤ ਵੀਡੀਓ ਨਹੀਂ ਐਡਿਟ ਕੀਤੀ, ਉਹ ਕਰਨੀ ਸੀਗੀ ਤੇ ਆਪਾਂ ਪਾਤੀ ਹੈ YouTube ਤੇ, ਤੇ ਦੇਖ ਲਿਓ ਸਾਰੇ ਜਣੇ। ਤੇ ਹੁਣ ਕੀ ਹੋਇਆ? ਲਾਈਟਾਂ ਕਿੱਥੇ ਆ ਸ਼ੁਭ? ਲਾਈਟਾਂ ਕਿੱਥੇ ਆ?
ਦਾਦਾ।
ਹਾਂ ਲਾਈਟਾਂ ਬੰਦ ਕਰ ਦਈਏ।
ਨਹੀਂ।
ਲਓ ਬੰਦ ਕਰ ਦਿੱਤੀ। ਤੇ ਮਿੱਤਰੋ ਇੱਕ ਆਹ ਲਾਈਟ ਚਲਾ ਕੇ ਦਿੱਤੀ ਹੋਈ ਆ ਤੇ ਇੱਕ ਆਹ ਹੁਣ ਇਹਨੇ ਆਪ ਚਲਾਉਣੀ, ਪੰਗੇ ਲੈਣੇ। ਹਾਂ ਤੂੰ ਰੋਣਾ ਕਾਹਤੋਂ ਹੈਗਾ?
ਦਾਦਾ।
ਹੈ
ਦਾਦਾ।
ਕੀ ਡੂਡੂ?
ਦਾਦਾ।
ਨੋਈ ਕਿੱਥੇ? ਨੋਈ ਓਏ ਸਨੋਈ ਕਿੱਥੇ ਆ? ਇੱਥੇ ਤੇ ਮਿੱਤਰੋ ਇਹ ਬਹਿੰਦਾ ਬਹੁਤ ਘੱਟ ਆ, ਡਿੱਗ ਚੱਲਾ ਹੈਗਾ। ਚ ਮਿੱਤਰੋ ਇਹ ਬਹੁਤ ਘੱਟ ਬਹਿੰਦਾ ਵਾ, ਜਿੱਦਾਂ ਕਿਤੇ ਨਾਲ ਹੁਣ ਮੈਂ ਬੈਠਾ ਤੇ ਬਹਿ ਗਿਆ ਨਾਲ, ਤੇ ਨਹੀਂ ਤੇ ਨਹੀਂ। ਜਿਹੜੀ ਆਪਣੀ ਪੁਰਾਣੀ ਸਵਿਫਟ ਹੁੰਦੀ ਉਹ ਚੋਂ ਨਹੀਂ ਉਤਰਦਾ ਹੁੰਦਾ ਇਹ। ਇਹਨੇ ਦੋ ਦੋ ਤਿੰਨ ਤਿੰਨ ਘੰਟੇ ਸ਼ੀਸ਼ੇ ਖੋਲ੍ਹ ਕੇ ਵਿੱਚ ਬਾਈ ਰੱਖਣਾ। ਕੀ ਬੱਚ ਬਸ ਕਰ ਦਈਏ ਬੰਦ, ਵਿੱਚ ਬਾਈ ਰੱਖਣਾ, ਇਹਨੇ ਉਤਰਨਾ ਹੀ ਨਹੀਂ ਬਾਹਰ। ਹੁਣ ਤੇ ਇਹ ਚ ਬਹਿੰਦਾ ਨਹੀਂ, ਪਤਾ ਨਹੀਂ ਕਿਉਂ। ਉਹ ਜਾਂ ਗੱਡੀ ਅੰਦਰੋਂ ਭਰਮੀ ਭਰਮੀ ਜੀ ਬਾਬਾ ਉਹਦੇ ਏਦਾਂ। ਹਾਂ ਜਗਾਵਾਂ ਆ ਜਗਾਤੀ ਆ ਜੀ।
ਹਮ।
ਇੰਨੀ ਜਿੱਦ ਕਰਦਾ ਨਾ, ਬਹੁਤ ਜ਼ਿਆਦਾ ਮਿੱਤਰੋ ਜਿੱਦ ਕਰਦਾ ਲੱਗ ਪਿਆ। ਹੁਣ ਇਹਦੇ ਛਿੱਤਰ ਪੈਣ ਵਾਲੇ ਹੋ ਗਏ ਆ। ਹਨਾ ਸ਼ੁਭ, ਤੈਨੂੰ ਕੁੱਟ ਗਏ?
ਦਾਦਾ।
ਤੈਨੂੰ ਕੁੱਟ ਗਏ ਹੁਣ?
ਨਹੀਂ।
ਨਹੀਂ, ਕਿਉਂ ਨਹੀਂ ਤੈਨੂੰ ਕੁੱਟੀਏ?
ਦਾਦਾ।
ਅੱਛੀ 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 ਅੱਛੀ।
ਦਾਦਾ।
ਚੱਲ ਬੰਦ ਕਰ ਦਈਏ ਹੁਣ ਬਸ।
ਬਸ।
battery ਤਾਂ ਅੱਗੇ Low ਆ। ਤੇ ਮਿੱਤਰੋ ਸੱਚ ਆਪਣੀ ਗੱਡੀ ਦੀ battery ਵੀ ਬਹੁਤ ਜ਼ਿਆਦਾ Low, ਸੈਲਫ ਸਟਾਰਟ ਨਹੀਂ ਹੁੰਦੀ। ਤੇ ਮੈਂ ਅੱਗੇ ਸੈਲਫ ਮਾਰ ਕੇ ਦੇਖੀ ਕਿ ਨਹੀਂ ਮਿੱਤਰੋ ਜ਼ਿਆਦਾ ਕੰਮ ਹੋ ਗਿਆ। ਤੇ ਸ਼ੁਭ ਕੀ ਕਰਦਾ? ਦਬਕੇ ਮਾਰਦਾ, ਦਬਕੇ ਮਾਰਦਾ। ਆਹ ਮੱਖੀਆਂ ਵਿੱਚ ਦੋ ਤਿੰਨ ਆ ਕੇ ਵੜ ਗਈਆਂ, ਹੁਣ ਕੱਢਣੀਆਂ ਇਹ ਕਿਸੇ ਹਲੇ ਨਿਕਲਦੀਆਂ ਵੀ ਨਹੀਂ। ਹਨਾ ਸ਼ੁਭ?
बस इतना बता दे जरा,
ਓਏ ਇੱਧਰ।
वाजिब नहीं अगर तू जो मुझे।
ਇੱਧਰ। ਤੇ ਲੋ ਵੀ ਮਿੱਤਰੋ, ਪਹਿਲਾਂ ਸੁਲਤਾਨਪੁਰ ਚਲ ਗਏ ਸੀ ਆਪਾਂ, ਉੱਥੇ ਮਾੜਾ ਜਿਹਾ ਕੰਮ ਸੀਗਾ ਆਪਾਂ ਨੂੰ, ਤੇ ਉੱਥੋਂ ਆਪਾਂ ਆ ਗਏ ਵਾਪਸ। ਤੇ ਸ਼ਾਹ ਹੁਣਾਂ ਦੇ ਘਰੇ ਆ ਕੇ ਦੇਖਿਆ ਤੇ ਸ਼ਾਹ ਨੇ ਪਾਇਆ ਪੂਰਾ ਖਲਾਰਾ ਇੱਥੇ। ਮਿੱਤਰੋ, ਆਪ ਹੀ ਅੱਜ ਬਣਿਆ ਵਾ, ਇਹ ਰਾਜ ਮਿਸਤਰੀ ਬਣਿਆ ਹੋਇਆ ਵਾ। ਤੇ ਕੱਲ ਨੂੰ ਫਿਰ ਮਿੱਤਰੋ ਕੰਮ ਗੈਂਗੋ ਕਰਾ ਦੇਣਾ, ਆਪਾਂ ਚੱਲ ਜਾਣਾ ਵਾ, ਦੱਸਦੇ ਆ ਕਿੱਥੇ ਜਾਣਾ ਵਾ। ਤੇ ਜਾਨ ਕਹਿੰਦੇ ਮਿੱਤਰੋ ਸਾਰਿਆਂ ਨੂੰ ਪਿਆਰੀ ਹੁੰਦੀ ਆ। ਆਹ ਦੇਖੋ, ਮੇਰੇ ਤੋਂ ਐਵੇਂ ਵੱਜਦਾ ਫਿਰਦਾ। ਆਹ ਦੇਖੀ ਦੇਖੀ ਦੇਖੀ, ਆ ਵੜ ਗਿਆ। ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ। ਬਾਹਲੀ ਸਪੀਡ ਆ ਓਏ ਜੀ। ਹੈਂ ਉਹ ਵੜ ਗਿਆ ਜਾ ਕੇ। ਤੇ ਮਿੱਤਰੋ ਕੰਮ ਹੋਇਆ ਵਾ ਯੈਂਗੋ, ਤੇ ਇੱਧਰ ਆਪਾਂ ਪੱਠਿਆਂ ਵਾਲੀ ਗਾਚਾ ਬੀਜਤਾ ਵਾ ਤੇ ਸ਼ਾਹ ਵਾਹੀ ਜਾਂਦਾ ਤਵੀਆਂ ਤੇ ਪਾਣੀ ਪੂਣੀ ਜਿਹੜਾ ਸੀ ਆਪਣਾ ਸਾਰਾ ਕੰਮ ਅੱਜ ਫਾਈਨਲ ਹੋ ਗਿਆ। ਫਾਈਨਲ ਤੋਂ ਦਾ ਕੱਲ ਦਾ ਹੀ ਹੋ ਗਿਆ ਵਾ। ਤੇ ਅੱਜ ਆਪਾਂ ਬਸ ਇੰਨਾ ਕੁ ਬੀਜ ਕੇ ਤੇ ਚੱਲਦੇ ਜਾ ਕੇ ਫੇਰ ਘੈਂਟ ਜੀ ਇੰਸਟਾਗ੍ਰਾਮ ਤੇ ਰੀਲ ਬਣਾਉਂਦੇ, ਜਿਹੜੀ ਰੀਲ ਪਹਿਲਾਂ ਬਣੀ ਬਹੁਤ ਘੈਂਟ ਵਧੀਆ ਲੱਗੀ ਆਪਾਂ ਨੂੰ। ਚਲੋ ਅੱਜ ਇੱਕ ਹੋਰ ਤਿਆਰ ਉਦਾਂ ਦੀ ਕਰਕੇ ਦਿਖਾਉਂਦੇ ਤੁਹਾਨੂੰ। ਤੇ ਬਸ ਆਪਣਾ ਬੰਦਾ ਆਇਆ ਨਾ ਤਿੰਨ ਕੁ ਵਜੇ ਨਾ, ਢਾਈ ਕੁ ਵੱਜ ਗਿਆ, ਤਿੰਨ ਕੁ ਵਜੇ ਆ ਜਾਣਾ ਵਾ। ਤੇ ਸ਼ਾਹ ਲੱਗਾ ਹੋਇਆ ਆ ਇੱਕ ਖਬੋਤਾ ਖਬੋਤਾ ਸੱਠੇ ਸੱਠੇ ਦੀ ਜਾਨ ਕੱਢਣ ਦੇ ਲਾ ਮਾੜੀ ਜੀ ਰੇਸ ਇਹਦੀ। ਇਹ ਮਤਲਬ ਕੰਮ ਹੋਇਆ ਵਾ ਯੈਂਗੋ। ਤੇ ਉਹ ਓਏ ਕੋਕਾ ਠੰਡੇ ਵਾਲਾ ਵੀ ਟੱਕਰ ਗਿਆ ਈ ਅੱਜ। ਓਏ ਕੋਕਾ ਠੰਡਾ ਗੱਲ ਹੀ ਨਹੀਂ ਸੁਣਦਾ। ਤੇ ਸ਼ਾਹ ਜੀ ਅੱਜ ਕੱਢੀ ਜਾਂਦੇ ਬੁਲਟ ਤੇ ਦੇ ਇੱਧਰ ਦੀ ਲੈ ਇੱਧਰ ਦੀ ਗੇੜੀਆਂ। ਚਾਚਾ। ਤੇ ਮਿੱਤਰੋ ਸ਼ਾਮ ਦੇ ਸਾਢੇ ਛੇ ਹੋ ਚੱਲਿਆ। ਅੱਜ ਸਾਰੀ ਜਿਹੜੀ ਵੀਡੀਓ ਆਪਣੇ ਕੋਲ ਨਹੀਂ ਰਿਕਾਰਡ ਹੋਈ, ਜਿੰਨੀ ਕੁ ਹੋਈ ਮਾੜੀ ਮੋਟੀ ਪਾ ਦੇਣੀ ਆ। ਤੇ ਇਨਵੈਟਰ ਦੇ ਮੈਂ ਲਾ ਦਿੱਤੇ ਸੀਗੇ, ਕਿੱਧਰ ਰੱਖੇ ਆ ਜਿਹੜੇ ਉੱਪਰਲੇ। ਤੇ battery ਤੇ ਮਰੂਤੀ ਦੀ ਦੇ ਚਾਰਜਰ ਦੇਖਦੇ ਹਾਂ, ਹੱਥ ਲਾ ਕਰੰਟ ਕਰੰਟ ਤੇ ਨਹੀਂ ਹੁੰਦਾ, ਸਹੀ ਆ ਸਿਸਟਮ ਸਾਰਾ। ਤੇ ਇੰਨਾ ਆਪਾਂ ਨੂੰ ਪਤਾ ਨਹੀਂ ਵੀ ਆਉਂਦਾ ਜਾਂ ਨਹੀਂ ਆਉਂਦਾ। ਅਗਲੇ ਪਿਛਲੀ ਵਾਰ ਸਾਡੇ ਕੋਲ ਉਹ ਹੈਗੇ ਸੀ ਆਪਣੇ ਸਿੱਧੇ ਕਲੰਪ ਜੇ ਜਿਹੜੇ ਲੱਗ ਜਾਂਦੇ, ਲੀਡਾਂ ਹੁੰਦੀਆਂ ਵਾ, ਉਹਨਾਂ battery ਹੁਣ ਆਪਾਂ ਲਾ ਦਈਏ, ਮਰੂਤੀ ਚੋਂ ਕੱਢ ਲਈਏ ਤੇ ਲਾਉਂਦੇ ਇੱਥੇ ਚਾਰਜਰ ਸੇ ਨੂੰ ਦੇਖਦੇ ਹਾਂ ਸਲਫ ਮਾਰ ਕੇ ਹੁੰਦੀ ਸਟਾਰਟ ਕਿ ਨਹੀਂ ਹੁੰਦੀ। ਤੇ ਚੱਲਦੇ ਹੁਣ ਮਰੂਤੀ ਦੀ battery ਕੋਲ। ਤੇਰੀ ਚਾਬੀ ਮਿੱਤਰੋ ਆਪਾਂ ਇੱਥੇ ਰੱਖੀ ਹੈਗੀ। ਉਹ ਯੈਂਗੋ ਇਹਦੀ ਚਾਬੀ ਬਹੁਤ ਗਵਾਚ ਹੁੰਦੀ, ਇਹਨੂੰ ਛੱਲਾ ਛੁੱਲਾ ਵੀ ਪਾਉਂਦੇ ਆ। ਤੇ ਆ ਵੀ ਕਿਸੇ ਨੇ ਤੋੜਤਾ ਪਤੰਦਰ ਨੇ, ਤੇ ਬੋਨਟ ਖੁੱਲ ਚੁੱਕਿਆ ਵਾ। ਤੇ ਚੜਨੇ ਕੱਢਦੇ ਇਹਦੀ battery ਤਾਂ ਕੰਮ ਓਕੇ।
ਪਾਸ ਵੀ ਇੱਕ ਮਤਲਬ ਜਾਮ ਹੀ ਆ ਕੰਮ। ਤਾਂ ਵੀ ਕੰਮ ਢਿੱਲਾ ਹੀ ਯੈਂਗੋ ਹੋਣਾ ਰੱਖਿਆ ਹੋਇਆ ਵਿੱਚ, ਤੇ ਇਹਨੂੰ ਇੱਧਰ ਕਰਤਾ ਤੇ ਇਹਨੇ ਕੱਸ ਦਿੰਨੇ ਆਪਾਂ। ਹੋਰ ਗੱਲਾਂ ਦੀਆਂ ਗੱਲਾਂ ਮਿੱਤਰੋ, ਇੰਜਣ ਬਹੁਤ ਟੋਪ ਦਾ, ਬਸ ਇਹਦੇ ਆਹ ਚੀਜ਼ ਆ, ਇਹ ਜਦੋਂ ਆਪਾਂ ਨਹੀਂ ਸਟਾਰਟ ਹੁੰਦੀ ਇਹਨੂੰ ਪੱਟ ਕੇ ਇੱਧਰ ਕਰ ਦਈਦਾ। ਆਹ ਚੀਜ਼ ਪਤਾ ਨਹੀਂ ਕੀ ਸਿਸਟਮ ਆ, ਖਰਾਬ ਆ, ਪਤਾ ਨਹੀਂ ਕੀ ਆ। ਇਹਨੂੰ ਸਵੇਰੇ ਦੇਖਾਂਗੇ ਹੁਣ। ਤੇ battery ਲਾ ਦਈਏ ਚਾਰਜ, battery ਦੀ ਚਾਰਜ ਲਾਉਂਗਾ। ਬਾਬਾ ਜੀ, बाबा जी हम पवित्र जगह में जाएंगे, पवित्र जगह में जाएंगे। ਲਵਲੀ ਯਾਰ ਤਾਰ ਹੈਗੀ ਕੋਈ? ਤਾਰ ਉਦਾਂ ਹੋਵੇ ਆਹ ਨਾਲ ਐਂਪ ਦੀ ਹਨਾ ਤਾਰ ਖਨੀ ਇੱਦਾਂ ਲਾਉਣੀ ਪੈਣੀ ਬਾਅਦ ਚ। ਇਹ ਆਪਾਂ ਇਹਦੀ ਤਾਰ ਇਹ ਲੈ ਜਾਂਦੀ ਸੀ, ਤਾਰ ਰੱਖਤਾ ਆਪਾਂ ਇੱਥੇ ਹੀ ਸਵੇਰ ਨੂੰ ਜੇ। ਲਵਲੀ ਉਰੇ ਆਈ ਯਾਰ ਮਾੜਾ ਜਿਹਾ। ਤੇ ਮਿੱਤਰੋ ਆਪਾਂ battery ਇਹਦੀ ਕੱਢ ਲਿਆਂਦੀ ਆ। battery ਨਿੱਕੀ ਜਿਹੀ ਉੱਦਾਂ ਕੰਪਨੀ ਦੀ ਆ, ਤਾਂ ਕਰਕੇ battery ਬਹੁਤ ਧੱਕੜ ਆ, ਐਂਪ ਉਂਪ ਸਾਰਾ ਕੁਝ ਚਲਾਈ ਜਾਂਦੀ ਆ। ਤੇ ਮਾੜਾ ਜਿਹਾ ਸਾਫ਼ ਕਰ ਦਈਏ ਇਹਨੂੰ। I don't not care, ਇਹ ਕੇਲੇ ਦੀ ਛਿੱਲੜ ਮੈਂ ਹੀ ਖਾ ਕੇ ਰੱਖੀ ਇੱਥੇ। ਲਾ ਦਈਏ ਨਿਸ਼ਾਨਾ ਕਿਤੇ ਮਿੱਤਰੋ। ਤੇ ਹੁਣ ਮਿੱਤਰੋ ਲੱਭੀਏ ਕੋਈ ਤਾਰਾਂ। ਓਹੋ ਕਿੱਧਰ ਡਿੱਗ ਗਿਆ ਐ, ਚੱਲ ਇਹਨੂੰ ਬਾਹਰ ਸੁੱਟ ਦਿੰਦੇ ਆ। ਆ ਚੱਕ ਲਿਓ। ਤੇ ਇਹਨੂੰ ਮਿੱਤਰੋ ਮਾੜੀ ਸਾਫ਼ ਸੂਫ ਵੀ ਕਰ ਲਈਏ। ਨਿਸ਼ਾਨ ਤਾਂ ਉਹਦਾ ਫੁੱਲ ਚਾਰਜਿੰਗ ਦਾ ਦਿਖਾਉਂਦੇ, ਪਰ ਜ਼ਿਆਦਾ ਹੀ Low ਹੋ ਜੇ ਫਿਰ ਸਲਫ ਨਹੀਂ ਚੱਕਦੀ ਹੈ ਗੱਡੀ। ਤੇ ਕੱਲ੍ਹ ਨੂੰ ਮਿੱਤਰੋ ਮਰੂਤੀ ਦਾ ਸਾਰਾ ਇੰਜਣ ਉਂਜਣ ਵੀ ਸਾਫ਼ ਸੂਫ ਕਰਦੇ ਆ। ਉਹ ਲੱਗਦਾ ਫੁੱਲ ਗਿਆ ਇਹ, ਮੈਂ ਕਿਹਾ ਹੈ ਇੱਦਾਂ ਦੀ ਨਹੀਂ, ਮਾੜੀ ਫੁੱਲ ਗਈ ਆ। ਚਲੋ ਰਾਤ ਚਾਰਜ ਲਾਉਂਦੇ, ਦੇਖਦੇ ਕੀ ਸਵੇਰ ਨੂੰ ਬਣਦਾ।
ਏ ਹੇ ਹੇ ਹੇ। ਚਲੋ ਮਿੱਤਰੋ, ਹੁਣ ਲੱਭ ਲਾ ਮੈਂ ਤਾਰਾਂ, ਤਾਰਾਂ ਲੱਭ ਲਈਏ ਇਹਨੂੰ ਇੱਥੋਂ ਜੁਆਇੰਟ ਕਰਨ ਨੂੰ। ਤੇ ਮਿੱਤਰੋ, battery ਆਪਾਂ ਚਾਰਜ ਲਾਤੀ ਸੀ ਜਗਾੜ ਜਗੂੜ ਲਾ ਕੇ, ਤੇ ਉਹ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਸਵੇਰੇ। ਤੇ ਹੁਣ ਮਿੱਤਰੋ, ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਵਿੱਚ।